ਬਲਵੰਤ ਸਿੰਘ ਸਨ ਆਫ ਗੁਰਦੇਵ ਸਿੰਘ ਜੋ ਕਿ ਜਿਹਦੀ ਏਜ 50 ਸਾਲ ਆ ਇਹਦੀ ਵਾਈਫ ਰਜਵੰਤ ਕੌਰ ਜੀ तकरीबन ਉਮਰ 45 ਕੇ ਸਾਲ ਆ ਇਹ ਸਵੇਰੇ ਅੱਜ ਗੁਰਦੁਆਰਾ ਸਾਹਿਬ ਐਤਵਾਰ ਇਥੇ ਮੱਕਾ ਸਾਹਿਬ ਆਮ ਸੰਗਤ ਮੱਥਾ ਟੇਕਣ ਵਾਸਤੇ ਆਉਂਦੀ ਆ ਇਹ ਸਵੇਰੇ 7:30 ਵਜੇ ਆਪਣੇ ਪਿੰਡ ਕੰਢੀਲਾ ਇਹਨਾਂ ਦਾ ਥਾਣਾ ਕਮਾਨ ਚ ਪੈਂਦਾ ਆ ਉਥੋਂ ਮੱਥਾ ਟੇਕਣ ਵਾਸਤੇ ਇਥੇ ਮੱਕਾ ਸਾਹਿਬ ਆਏ ਸੀਗੇ ਪਹਿਲਾਂ ਵੀ ਇਹ ਹਰ ਸੰਡੇ ਮੱਥਾ ਟੇਕਣ ਆਉਂਦੇ ਆ ਇਥੇ ਉਹ ਇਹ ਲੋਕਦੇ ਸਰੋਵਰ ਚ ਗਏ ਆ ਇਸ਼ਨਾਨ ਕਰਨ ਦਾ ਉਹਥੇ ਇਹਨੂੰ ਤੈਰਨਾ ਨਹੀਂ ਸੀਗਾ ਉਹਦਾ ਇਹਦੀ ਡੁੱਬਣ ਨਾਲ ਇਹਨਾਂ ਦੀ ਮੌਤ ਹੋ ਗਈ ਆ ਉਹ ਕਦੇ ਜਿਹੜਾ ਹਸਬੰਡ ਸੀਗਾ ਉਹ ਇਸ਼ਨਾਨ ਕਰਨ ਲੱਗ ਗਿਆ ਲੇਡੀ ਜੀ ਜਦੋਂ ਕਦੇ ਉਹ ਡੁੱਬਿਆ ਇਹ ਪਿੱਛੇ ਕੱਢਣ ਪਈ ਗਈ ਆ ਉਹ ਕਾਰਨ ਜਿਹੜਾ ਇਹਦੀ ਮੌਤ ਹੋ ਗਈ ਆ ਦੋਨਾਂ ਦੀ ਡੁੱਬਣ ਕਰਨਾ ਤੇ ਫਿਰ ਵੀ ਅਸੀਂ ਇਹਦੇ ਚ ਇਹਨਾਂ ਦੇ ਪੋਸਟਮਾਰਟਮ ਕਰਵਾ ਰਹੇ ਆ ਜੋ ਵੀ ਫੈਕਟ ਸਾਹਮਣੇ ਆਏ ਕਾਰਕ ਮੇਰਾ ਨਾਮ ਸਰਸਕਦੇਵ ਸਿੰਘ ਵਾਸੀ ਪਿੰਡ ਕਨੀਲਾ ਇਹ ਮੇਰੇ ਗਵਾਂਢੀ ਨੇ ਬਲਵੰਤ ਸਿੰਘ ਤੇ ਰਜਵੰਤ ਕੌਰ ਇਹ ਦੋਨੇ ਗੁਰਦਰਾ ਬਾਬਾ ਮੱਕਾ ਸਾਹਿਬ ਲੀਲਕਲਾ ਅਸ਼ਰਾਨ ਕਨ ਮੱਥਾ ਟੇਕਣ ਆਏ ਸੀ ਤੇ ਇਹਨਾਂ ਦੀ ਸ਼ੋਭਾ ਚ ਡੁੱਬਣ ਕਾਰਨ ਉਹਨਾਂ ਦੀ ਡੈਥ ਹੋ ਗਈ ਹੈ ਠੀਕ ਹੋ ਮਰੇ ਤੇ 50 ਸਾਲ ਦੇ ਕਰੀਬ 48 ਦੀ ਮੁੰਡੇ ਦੀ 44 ਦੀ 48 ਦੀ ਹੈ ਕਿੰਨੇ ਬੱਚੇ ਜੀ ਦੋ ਬੇਟੇ ਆ ਤੇ ਇੱਕ ਧੀ ਛੋਟੇ ਬੱਚਿਆਂ ਬੜਾ ਤਕਾ ਆ ਗਿਆ ਵਾਲਤੇ ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਜੀ ਕੀ ਫਤਿਹ ਮੈਂ ਗੁਰਨਾਮ ਸਿੰਘ ਸਰਪੰਚ ਬੀਲਕਲਾ ਜੀ ਮੈਨੂੰ ਸਵੇਰੇ ਖਬਰ ਮਿਲੀ ਕਿ ਆ ਸਾਡੇ ਗੁਰਦੁਆਰਾ ਬਾਬਾ ਜੀ ਮੱਕਾ ਸਾਹਿਬ ਜੀ ਵਿੱਚ ਦੋ ਲਾਸ਼ਾਂ ਜੜੀਆਂ ਵਾ ਉਹ ਪਈਆਂ ਵਾ ਗੁਰਦੁਆਰਾ ਸਾਹਿਬ ਦੇ ਸਰੋਵਰ ਦੇ ਵਿੱਚ ਤੇ ਆਪਾਂ ਉਦੋਂ ਹੀ ਮੈਂ ਬਾਪੂ ਚੰਦ ਸਿੰਘ ਨੂੰ ਲੈ ਕੇ ਨਾਲ ਅਸੀਂ ਉਦੋਂ ਹੀ ਪਹੁੰਚੇ ਆ ਸਾਡਾ ਨਗਰ ਵੀ ਉੱਥੇ ਪੂਰਾ ਪਹੁੰਚ ਗਿਆ ਤੇ ਬਾਕੀ ਜਿਹੜੀ ਕਾਰਵਾਈ ਆ ਉਹ ਪੁਲਿਸ ਕਰ ਰਹੀ ਹੈ ਜੀ ਪੁਛਕਾਰੀ ਪੁਲਿਸ ਆ ਗਈ ਇੱਕ ਨੀਲੇ ਪਿੰਡ ਦੇ ਆ ਜੀ ਹਸਪੰਡ ਵਾਈਫ ਹਾਂਜੀ ਹਸਪੰਡ ਵਾਈਫ ਹੈ ਜੀ ਮਲਿਸ਼ ਲਗਤ ਹੋ ਗਈ ਇਸ ਨਾਲ ਹਸਪੰਡ ਵਾਈਫ ਆ ਇਹ ਬਲਵੰਤ ਸਿੰਘ son of ਗੁਰਦੇਵ ਸਿੰਘ ਜੋ ਕਿ ਜਿਹਦੀ ਏਜ 50 ਸਾਲ ਆ ਇਹਦੀ ਵਾਈਫ ਰਜਵੰਤ ਕੌਰ ਜੀ तकरीबन ਉਮਰ 45 ਕਿ ਸਾਲ ਆ ਇਹ ਸਵੇਰੇ ਅੱਜ ਗੁਰਦਰਾ ਸਾਹਿਬ ਐਤਵਾਰ ਇਥੇ ਮੱਕਾ ਸਾਹਿਬ ਆਮ ਸੰਗਤ ਮੱਥਾ ਟੇਕਣ ਵਾਸਤੇ ਆਉਂਦੀ ਆ ਇਸ ਵੇਲੇ ਸਵੇਰ ਦੇ 5:30 ਵਜੇ ਆਪਣੇ ਪਿੰਡ ਕੰਢੀਲਾ ਇਹਨਾਂ ਦਾ ਥਾਣਾ ਕਮਾਨ ਚ ਪੈਂਦਾ ਹੈ। ਉੱਥੋਂ ਮੱਥਾ ਟੇਕਣ ਵਾਸਤੇ ਇੱਥੇ ਮੱਕਾ ਸਾਹਿਬ ਆਏ ਸੀਗੇ। ਪਹਿਲਾਂ ਵੀ ਇਹ ਹਰ ਸੰਡੇ ਮੱਥਾ ਟੇਕਣ ਆਉਂਦੇ ਇੱਥੇ। ਉਹ ਜਦੋਂ ਕਦੇ ਸਰੋਵਰ 'ਚ ਗਏ ਆ ਇਸ਼ਨਾਨ ਕਰਨ। ਉੱਥੋਂ ਇਹਨੂੰ ਤੈਰਨਾ ਨਹੀਂ ਸੀਗਾ ਆਂਦਾ। ਇਹਦੀ ਡੁੱਬਣ ਨਾਲ ਇਹਨਾਂ ਦੀ ਮੌਤ ਹੋ ਗਈ ਆ। ਉਹ ਕਦੇ ਜਿਹੜਾ ਹਸਬੰਡ ਸੀਗਾ ਉਹ ਇਸ਼ਨਾਨ ਕਰਨ ਲੱਗਿਆ। ਲੇਡੀ ਜੀ ਜਦੋਂ ਕਦੇ ਉਹ ਡੁੱਬਿਆ ਇਹ ਪਿੱਛੇ ਕੱਢਣ ਚਲੇ ਗਈ ਆ। ਉਹ ਕਾਰਨ ਜਿਹੜਾ ਇਹਦੀ ਮੌਤ ਹੋ ਗਈ ਆ ਦੋਨਾਂ ਦੀ ਡੁੱਬਣ ਕਰਨਾ। ਫਿਰ ਵੀ ਅਸੀਂ ਇਹਦੇ ਤੇ ਇਹਨਾਂ ਦੇ ਪੋਸਟਮਾਰਟਮ ਕਰਵਾ ਰਹੇ ਹਾਂ ਜੋ ਵੀ ਫੈਕਟ ਸਾਹਮਣੇ ਆਏ ਕਾਰਕ ਦੇ ਮੇਰਾ ਨਾਮ ਸਰਸਕਦੇਵ ਸਿੰਘ ਵਾਸੀ ਪਿੰਡ ਕਨੀਲਾ ਇਹ ਮੇਰੇ ਗਵਾਂਡੀ ਨੇ ਬਲਵੰਤ ਸਿੰਘ ਤੇ ਰਜਵੰਤ ਕੌਰ ਇਹ ਦੋਨੇ ਗੁਰਦਰਾ ਬਾਬਾ ਮੱਕਾ ਸਾਹਿਬ ਲੀਲਕਲਾ ਅਸ਼ਰਾਨ ਕਨ ਮੱਥਾ ਟੇਕਣ ਆਏ ਸੀ ਤੇ ਇਹਨਾਂ ਦੀ ਸੋਵਾ ਚ ਡੁੱਬਣ ਕਾਰਨ ਦੋਨਾਂ ਦੀ ਡੈਥ ਹੋ ਗਈ ਹੈ ਤੇ 50 ਸਾਲ ਦੇ ਕਰੀਬ 48 ਦੇ ਮੁੰਡੇ ਦੀ 44 ਦੀ 44 ਦੀ ਹੈ ਬੱਚੇ ਦੋ ਬੇਟੇ ਆ ਤੇ ਇੱਕ ਬੇੜੀ ਛੋਟੇ ਬੱਚਿਆਂ ਬੜਾ ਤਕਾ ਆ ਗਿਆ ਪੂਰਤੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਗੁਰਨਾਮ ਸਿੰਘ ਸਰਪੰਚ ਬੀਲਕਲਾ ਜੀ ਮੈਨੂੰ ਸਵੇਰੇ ਖਬਰ ਮਿਲੀ ਕਿ ਆ ਸਾਡੇ ਗੁਰਦੁਆਰਾ ਬਾਬਾ ਜੀ ਮੱਕਾ ਸਾਹਿਬ ਜੀ ਵਿੱਚ ਦੋ ਲਾਸ਼ਾਂ ਜੜੀਆਂ ਵਾ ਉਹ ਪਈਆਂ ਵਾ ਗੁਰਦਰਾ ਸਾਹਿਬ ਦੇ ਸ਼ਰੋਵਰ ਦੇ ਵਿੱਚ ਤੇ ਆਪਾਂ ਉਦੋਂ ਹੀ ਮੈਂ ਬਾਪੂ ਜੀ ਅਜਲ ਸਿੰਘ ਨੂੰ ਲੈ ਕੇ ਨਾਲ ਅਸੀਂ ਉਦੋਂ ਹੀ ਪਹੁੰਚੇ ਆ ਸਾਡਾ ਨਗਰ ਵੀ ਉੱਥੇ ਪੂਰਾ ਪਹੁੰਚ ਗਿਆ ਤੇ ਬਾਕੀ ਜਿਹੜੀ ਕਾਰਵਾਈ ਉਹ ਉਹ ਪੁਲਿਸ ਕਰ ਰਹੀ ਹੈ ਜੀ ਪੁਛਕਾਰੀ ਪੁਲਿਸ ਆ ਗਈ ਇੱਕ ਨੀਲੇ ਪਿੰਡ ਦੇ ਆ ਜੀ ਹਸਪੰਡ ਵਾਈਫ ਹਾਂ ਜੀ ਹਸਪੰਡ ਵਾਈਫ ਹੈ ਜੀ ਮਲਿਸ਼ ਲਗਤ ਹੋ ਗਈ ਇਸ ਨਾਲ ਹਸਪੰਡ ਵਾਈਫ